ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅਜਨਾਲਾ ਸਾਈਡ ਤੋਂ ਅੱਜ ਸਾਡੇ ਕੋਲ ਬਾਰਾਂ ਬੱਚੇ ਆਏ ਨੇਗੇ, ਅ, ਜਿਨ੍ਹਾਂ ਦੇ ਅਸੀਂ ਛੇ ਛੇ ਮਹੀਨੇ ਦੀ ਜਿਹੜੀ ਫੀਸ ਹੈਗੀ ਆ, ਉਹ ਸਕੂਲਾਂ ਦੇ ਨਾਂ ਤੇ ਹੀ ਇਹਨਾਂ ਬੱਚਿਆਂ ਦੇ ਚੈੱਕ ਬਣਾਏ ਨੇਗੇ। ਲਓ ਜੀ, ਤੁਸੀਂ ਚੈੱਕ ਲਓ ਬੱਚੇ, ਤੁਹਾਡਾ ਚੈੱਕ ਭਰਾ ਨੇ ਇਹਨਾਂ ਦਾ ਚੈੱਕ ਇਕੱਠਾ ਹੀ ਇੱਕੋ ਹੀ ਸਕੂਲ ਵਿੱਚ ਪੜ੍ਹਨ ਕਰਕੇ ਇਹਨਾਂ ਦਾ ਅਸੀਂ ਇਕੱਠਾ ਹੀ ਚੈੱਕ ਬਣਾ ਦਿੱਤਾ ਗਿਆ ਹੈਗਾ ਵਾ। ਹਾਂਜੀ, ਹਲੋ ਬੇਟਾ, ਇਹ ਤੁਹਾਡਾ ਚੈੱਕ। ਇੱਕ ਦੋ ਨੰਨੀਆਂ ਮੁੰਨੀਆਂ ਆਈਆਂ ਨੇਗੀਆਂ, ਉਹ ਸਾਡੇ ਨਾਲ ਨਾਰਾਜ਼ ਹੋ ਗਈਆਂ ਨੇ। ਇਹ ਇਹਨਾਂ ਦੋਨਾਂ ਦਾ ਚੈੱਕ ਹੈਗਾ ਜੀ। ਇਹਨਾਂ ਦੀ ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਕਿ ਉੱਥੇ ਆ ਜਾਣ, ਪਰ ਉਹ ਸੰਗਤਾਂ ਨੂੰ ਬੇਨਤੀ, ਜਿਹੜੇ ਵੀ ਫਾਰਮ ਭਰ ਰਹੇ ਨੇਗੇ, ਇੱਕੀ ਤਰੀਕ ਜਿਹੜੀ ਉਹ ਲਾਸਟ ਅਸੀਂ ਹੁਣ ਰੱਖੀ ਹੈਗੀ ਆ ਫਾਰਮ ਭਰਨ ਦੀ। ਜਿਹੜੇ ਵੀ ਮੇਰੀ ਇਹ ਗੱਲ ਸੁਣ ਰਹੇ ਨੇਗੇ, ਜਿਨ੍ਹਾਂ ਨੇ ਵੀ ਫਾਰਮ ਭਰਨੇ ਨੇ, ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਲੋੜਵੰਦ ਪਰਿਵਾਰ ਨੇ, ਉਹ ਇੱਕੀ ਤਰੀਕ ਲਾਸਟ ਹੈ, ਉਦੋਂ ਤੱਕ ਸਾਰੇ ਫਾਰਮ ਭਰ ਦੇਣ। ਸੰਗਤਾਂ ਨੂੰ ਬੇਨਤੀ ਹੈਗੀ ਆ, ਬਾਕੀ ਵੀ ਸਾਰੇ ਕੰਮ ਨਿਬੜ ਗਏ ਨੇ। ਨੱਬੇ ਪਰਸੈਂਟ ਜਿਹੜੀਆਂ ਹੈਗੀਆਂ ਨੇ ਕਣਕਾਂ ਵੀ ਬੀਜੀਆਂ ਜਾ ਚੁੱਕੀਆਂ ਨੇ। ਜਿਹੜੀਆਂ ਫਸਲਾਂ 'ਚ ਕੁਝ ਕੁ ਫਸਲਾਂ ਨੇ ਜਿਨ੍ਹਾਂ ਵਿੱਚ ਜ਼ਮੀਨਾਂ ਨੇ ਜਿਨ੍ਹਾਂ ਵਿੱਚ ਬਹੁਤ ਸਾਰੀ ਰੇਤਾ ਹੈ, ਉਹਨਾਂ ਦਾ ਵੀ ਕੰਮ ਚੱਲ ਰਿਹਾ ਹੈ। ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇਗੀਆਂ, ਉਹ ਵੱਡੇ ਪੱਧਰ ਤੇ ਸਾਰੇ ਕੰਮ ਜਿਹੜੇ ਚੱਲ ਰਹੇ ਤੇ ਫੇਸਬੁੱਕ ਤੇ ਪਾਵਾਂਗੇ ਕਿ ਜਿਹੜਾ ਅਸੀਂ ਉੱਧਰ ਜਾ ਕੇ ਆਏ ਹੈਗੇ ਆ, ਇਸ ਸਾਈਡ ਦੇ ਉੱਤੇ ਹਰੀਕੇ ਪੱਤਣ ਵਾਲੇ ਪਾਸੇ ਪਿੰਡ ਚੱਲੋ ਕੇ ਮੱਲਾਂ ਵਾਲਾ ਇਸ ਸਾਈਡ ਤੇ ਜਾ ਕੇ ਆਏ ਹੈਗੇ, ਤੇ ਕਾਫੀ ਸਾਰੀਆਂ ਕਣਕਾਂ ਜਿਹੜੀਆਂ, ਬੜੀ ਮਨ ਨੂੰ ਖੁਸ਼ੀ ਹੋਈ ਕਿ ਸਭ ਨੇ ਇੱਕ ਦੂਜੇ ਦਾ ਸਾਥ ਦੇ ਕੇ ਕਣਕਾਂ ਜਿਹੜੀਆਂ ਨੇ ਬੀਜੀਆਂ ਜਾ ਚੁੱਕੀਆਂ। ਤੇ ਉੱਥੇ ਕੰਮ ਚੱਲ ਰਹੇ ਨੇ। ਕੁਝ ਹਰ ਇੱਕ ਪਿੰਡ ਵਿੱਚ ਕੋਈ ਅੱਠ ਅੱਠ ਦਸ ਦਸ ਖੇਤ ਹੈਗੇ ਜਿੱਥੇ ਰੇਤਾ ਜਿਹੜੀ ਉਹ ਕੱਢਣ ਦਾ ਕੰਮ ਚੱਲ ਰਿਹਾ, ਨਹੀਂ ਤੇ ਸਾਰਾ ਕੁਝ ਕੰਮ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਹੈਗਾ ਵਾ। ਬਹੁਤ ਧੰਨਵਾਦ ਹੈਗਾ ਜਿਹੜੀਆਂ ਸੰਗਤਾਂ ਹੁਣ ਤੱਕ ਇਹਨਾਂ ਬੱਚਿਆਂ ਦੀਆਂ ਫੀਸਾਂ ਭਰਨ ਵਿੱਚ ਸਾਡਾ ਸਾਥ ਦੇ ਰਹੀਆਂ ਨੇਗੀਆਂ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਬਾਕੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਚਾਹੇ ਇੱਕ ਬੱਚੇ ਦੀ, ਚਾਹੇ ਦੋ ਬੱਚੇ ਦੀ, ਜਿੰਨੀ ਵੀ ਤੁਸੀਂ ਯੋਗਤਾ ਅਨੁਸਾਰ ਸਾਡਾ ਸਾਥ ਦੇ ਸਕਦੇ ਜੇ, ਜ਼ਰੂਰ ਸਾਥ ਦਿਓ, ਕਿਉਂਕਿ ਤੇਰਾਂ ਸੌ ਦੇ ਕਰੀਬ ਸਾਡੇ ਕੋਲ ਫਾਰਮ ਜਿਹੜਾ ਹੈਗਾ ਵਾ ਉਹ ਪਹੁੰਚ ਗਿਆ ਵਾ। ਅੱਜ ਦੇ ਜਿਹੜੇ ਫਾਰਮ ਜਮ੍ਹਾਂ ਹੋਏ ਆ ਉਹ ਅਲੱਗ ਹੈਗੇ ਆ, ਹਜੇ ਅਸੀਂ ਗਿਣਤੀ ਕਰਨੀ ਵੀ ਕਿੰਨੇ ਫਾਰਮ ਅੱਜ ਆਏ ਹੈਗੇ ਆ। ਸੋ ਆਓ ਸਾਰੇ ਰਲ ਮਿਲ ਕੇ ਆਪਣੇ ਹੀ ਭੈਣ ਭਰਾਵਾਂ ਦੀ, ਗੁਰਸਿੱਖ ਇਹਨਾਂ ਬੱਚਿਆਂ ਦਾ ਅਸੀਂ ਸਾਥ ਦਈਏ, ਤਾਂ ਕਿ ਇਹਨਾਂ ਦਾ ਜਿਹੜਾ ਭਵਿੱਖ ਹੈਗਾ ਵਾ ਉਹ ਡਾਵਾਂ ਡੋਲ ਨਾ ਹੋਏ। ਵਿੱਦਿਆ ਜਿਹੜੀ ਆ, ਪੜ੍ਹਾਈ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ, ਤੇ ਅਸੀਂ ਇਸ ਪਾਸੇ ਵੱਲ ਵੀ ਧਿਆਨ ਦਈਏ। ਜਿੱਥੇ ਅਸੀਂ ਫਸਲਾਂ ਸੰਭਾਲ ਲਈਆਂ ਨੇਗੀਆਂ, ਉੱਥੇ ਆਪਾਂ ਨਸਲਾਂ ਸੰਭਾਲਣ ਵਾਲੇ ਪਾਸੇ ਵੀ ਧਿਆਨ ਦਈਏ, ਬੱਚਿਆਂ ਦਾ ਭਵਿੱਖ ਸਵਾਰੀਏ। ਬਹੁਤ ਬਹੁਤ ਧੰਨਵਾਦ ਹੈ ਜੀ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।